ਬੀਤੇ ਦਿਨ ਇੱਕ ਵਿਅਕਤੀ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ ਸੀ ਪਰ ਇਸ ਮਾਮਲੇ ਦੇ ਵਿੱਚ ਉਸ ਵੇਲੇ ਵੱਡਾ ਖੁਲਾਸਾ ਹੋ ਗਿਆ ਜਦੋਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਉਸਦੇ ਸਕੇ ਪੁੱਤ ਨੂੰ ਦੋ ਦੋਸਤਾਂ ਦੇ ਨਾਲ ਗ੍ਰਿਫਤਾਰ ਕਰ ਲਿਆ ਕਿਉਂਕਿ ਸਕੇ ਪੁੱਤ ਦੇ ਵੱਲੋਂ ਹੀ ਆਪਣੇ ਪਿਓ ਦਾ ਕਤਲ ਕਰ ਦਿੱਤਾ ਹੈ ਕਿਉਂਕਿ ਉਸ ਨੂੰ ਪੱਲ ਲੱਗਿਆ ਕਿ ਉਸ ਦਾ ਪਿਤਾ ਉਸ ਦੀ ਪਤਨੀ ਦੇ ਉੱਤੇ ਗਲਤ ਨਜ਼ਰ ਰੱਖਦਾ ਜੋ ਕਿ ਰਿਸ਼ਤੇ ਦੇ ਵਿੱਚ ਉਸ ਦੀ ਨੂੰ ਲੱਗਦੀ ਸੀ ਇਹਦੇ ਚੱਲਦੇ ਉਸ ਨੂੰ ਕੰਮ ਨਾ ਮਿਲਣ ਕਰਕੇ ਵੀ ਟੋਕਾ ਟੁਕਾਈ ਕਰਦਾ ਸੀ ਐਸੀ ਗੱਲ ਤੇ ਗੁੱਸੇ ਵਿੱਚ ਆ ਕੇ ਪੁੱਤ ਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਆਪਣੇ ਪਿਓ ਦਾ ਕਤਲ ਕਰ ਦਿੱਤਾ ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਉਸ ਦੇ ਪੁੱਤ ਸਣੇ ਦੋਨੇ ਦੋਸਤਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਹਰ ਇੱਕ ਨੂੰ 30 ਅਕਤੂਬਰ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਜਿਹੜਾ ਹੈਗਾ ਕਿ ਉਹ ਗੁੰਮ ਹੋ ਗਿਆ ਹੈ ਜਿਹਦਾ ਕੀ ਨਾਮ ਸੁਖਜਿੰਦਰ ਸਿੰਘ ਹੈ ਇਹ ਮੁੱਲੇਪੁਰ ਥਾਣੇ ਦੇ ਵਿੱਚ ਜਿਹੜਾ ਪਿੰਡ ਚਨਾਰਥਲ ਕਲਾ ਉਧਰ ਦੀ ਇਨਫੋਰਮੇਸ਼ਨ ਸੀਗੀ ਤੇ ਜਦੋਂ 30 ਤਾਰਿਕ ਨੂੰ ਸਾਨੂੰ ਗੁੰਮਸ਼ਦਗੀ ਦੀ ਇਨਫੋਰਮੇਸ਼ਨ ਆਈ ਉਹ ਇਨਫੋਰਮੇਸ਼ਨ ਇਹਦੇ بیٹے ਨੇ ਹੀ ਦਿੱਤੀ ਸੀ ਜਿਹਦਾ ਕੀ ਨਾਮ ਰਵਿੰਦਰ ਸਿੰਘ ਹੈ ਉਸ ਤੋਂ ਬਾਅਦ ਸਾਡੀ ਟੀਮ ਨੇ ਪਾਲ ਕਰਨਾ ਸ਼ੁਰੂ ਕਰ ਦਿੱਤੀ ਅਸੀਂ ਇਸ਼ਤਿਹਾਰ ਸ਼ੋਰੇ ਕੋਗਾ ਜਾਰੀ ਕੀਤਾ ਨਿਊਜ਼ ਦੇ ਨਿਊਜ਼ਪੇਪਰ ਦੇ ਰਾਹੀਂ ਸੋਸ਼ਲ ਮੀਡੀਆ ਦੇ ਰਾਹੀਂ ਕੰਟਰੋਲ ਰੂਮ ਦੇ ਰਾਹੀਂ ਪੂਰੀ ਪ੍ਰੋਪਰ ਜਿਹੜੀ ਹੈਗੀ ਕਵੈਸਟੀ ਕਰਾਈ ਸੀਗੀ ਫਿਰ ਉਸ ਤੋਂ ਬਾਅਦ 2 ਤਾਰੀਖ ਨੂੰ ਸਾਨੂੰ ਜਿਹੜੀ ਹੈਗੀ ਹੈ ਸਮਾਣਾ ਤੋਂ ਇਹਦੀ ਜਿਹੜੀ ਹੈਗੀ ਹੈ ਡੈੱਡ ਬੋਡੀ ਇੱਕ ਇਨਫਾਰਮੇਸ਼ਨ ਆਈ ਕਿ ਡੈੱਡ ਬੋਡੀ ਮਿਲੀ ਹੈ ਜੋ ਇਹਦੇ ਨਾਲ ਮਿਲਦੀ ਜੁਲਦੀ ਹੈ ਬਾਅਦ ਚ ਇਹਦਾ ਜਿਹੜਾ ਪਰਿਵਾਰ ਵਾਲਿਆਂ ਤੋਂ ਇਹਦੀ ਜਿਹੜੀ ਡੌਟਰ ਹੈ ਉਹਦੇ ਨਾਲ ਇੱਕ ਹੋਰ ਵਿਅਕਤੀ ਸੀ ਰਵਿੰਦਰਪਾਲ ਤੇ ਇੱਕ ਹੋਰ ਉਦਾਨਾ ਮਿੱਤਰ ਸੀਗਾ ਮਨੀ ਤਿੰਨੋਂ ਦੀ ਫਿਲਹਾਲ ਹੜੇ ਤੱਕ ਤਿੰਨੋਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਹਨਾਂ ਦੀ ਹਜੇ ਆਪਾਂ 3 ਦਿਨ ਦੀ ਰਿਮਾਂਡ ਲਈਤੀ ਹੋਈ ਹੈ ਔਰ ਇਹਦੀ ਪੁੱਛ ਕੇ ਜਾਰੀ ਹੈ ਹੁਣ ਤੱਕ ਜਿਹੜੀ ਬਰਾਮਦਗੀ ਹੋਈ ਹੈ ਉਹ ਇੱਕ ਦਾਹ ਲੋਹੇ ਦਾ ਦਾਹ ਬਰਾਮਦ ਹੋਇਆ ਤੇ ਇੱਕ ਚਾਕੂ ਬਰਾਮਦ ਹੋਇਆ ਕੀ ਮਾਰਨ ਉਦੀ ਪਿਓ ਦੇ ਨਾਲ ਬੜਦੀ ਨਹੀਂ ਸੀਗੀ ਆਪਸ ਵਿੱਚ ਘਰ ਦੇ ਵਿੱਚ ਕਾਫੀ ਕਲੇਸ਼ ਰਹਿੰਦਾ ਸੀ ਤੇ ਮੁੰਡੇ ਨੂੰ ਇਹ ਲੱਗਦਾ ਸੀ ਕਿ ਜਿਹੜਾ ਉਹਦਾ ਪਿਓ ਹੈ ਉਹ ਉਹਦੀ ਘਰਵਾਲੀ ਦੇ ਨਾਲ ਉਹਨਾਂ ਦੀ ਆਪਸ ਜਿਹੜੀ ਹੈਗੀ ਕੋਈ ਨਾ ਕੋਈ ਅਟੈਚਮੈਂਟ ਰਿਲੇਸ਼ਨਸ਼ਿਪ ਹੈ ਰਿਲੇਸ਼ਨਸ਼ਿਪ ਹੈ ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਬਹੁਤ ਜ਼ਿਆਦਾ ਤੂਤੂ ਮੇਮੇ ਤੇ ਲੜਾਈ ਹੁੰਦੀ ਸੀ ਤੇ ਜਦੋਂ ਗੱਲ ਹੈ ਜਦੋਂ 27 ਤਾਰੀਖ ਨੂੰ ਸ਼ਾਮ 5:30 ਵਜੇ ਜਦ ਇਹ ਗੁਰਦਾਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਕਰੇ ਆਇਆ ਤੇ ਘਰ ਦੇ ਵਿੱਚ ਉਸ ਵਕਤ ਜਿਹੜਾ ਹੈਗਾ ਇਹ ਰਵਿੰਦਰ ਤੇ ਰਵਿੰਦਰ ਪਾਲ ਇਹਦਾ ਇੱਕ ਹੋਰ ਸਾਥੀ ਸੀ ਮੌਜੂਦ ਸੀਗੀ ਇਹਨਾਂ ਨੇ ਦਹਾਂ ਨਾਲ ਇਹਨਾਂ ਤੇ ਵਾਰ ਕੀਤਾ ਤੇ ਮੌਕੇ ਤੇ ਹੀ ਇਹਦੀ ਦਾ ਕਤਲ ਕਰ ਦਿੱਤਾ ਉਸ ਤੋਂ ਬਾਅਦ ਰਵਿੰਦਰ ਰਵਿੰਦਰਪਾਲ ਤੇ ਮਨੀ ਤੇ ਇਹਨਾਂ ਨੇ ਇਹ ਲੈ ਜਾ ਕੇ ਇਹਨੂੰ ਚਨਾਰ ਚਨਾਰਤਲ ਕਲਾ ਜਿਹੜੀ ਉੱਥੇ ਨਹਿਰ ਹੈਗੀ ਹੈ ਨਹਿਰ ਚ ਜਾ ਕੇ ਸੁੱਟ ਦਿੱਤਾ ਤੇ ਦੇਖਣ ਵਾਲੀ ਕਹਿੰਦੇ ਕਿ ਇਹਦੇ ਮੁੰਡੇ ਨੇ ਹੀ ਫਿਰ ਗੁਮਸ਼ੁਦਗੀ ਰਿਪੋਰਟ ਕਰਾਈ ਜਿੱਤੇ ਸਾਡੀ ਟੀਮ ਨੇ ਪਾਲ ਕਰਨਾ ਸ਼ੁਰੂ ਕਰ ਦਿੱਤਾ ਇਹਨਾਂ ਨੇ ਕੋਈ ਕਾਇਨ ਰਿਪੋਰਟ ਨਹੀਂ ਕਰਾਇਆ ਜਿਹੜਾ ਇਹਦੇ ਵਿੱਚੋਂ ਜਿਹੜਾ ਕਿ ਮਨੀ ਹੈ ਉਹਦੇ ਖਿਲਾਫ ਐਨਡੀਪੀਐਸ ਦੇ ਪਰਚੇ ਦਰਜਾ ਉਹ ਨਸ਼ਾ ਨਸ਼ਾ ਵੇਚੰਦਾ ਤੇ ਨਸ਼ਾ ਪੀਂਦਾ ਆਦੀ ਤੇ ਇਸ ਤੋਂ ਇਲਾਵਾ ਜਿਹੜਾ ਰਵਿੰਦਰ ਸਿੰਘ ਹੈ ਇਹਦੇ ਤੇ ਵੀ ਜਿਹੜੇ ਹੈਗੇ ਲੜਾਈ ਜਗੜੇ ਦੇ ਪਰਚੇ ਦਰਜ ਤੇ ਫਿਲਹਾਲ ਇਹ ਕਦਰੇ ਇਹ ਉਲਟ ਚੁਣੇ ਸਭ ਤੋਂ ਪਹਿਲੇ ਤੋਂ ਜਿਹੜਾ ਸਭ ਤੋਂ ਪਹਿਲੇ ਇਹਦੀ ਡੈੱਡ ਬੋਡੀ ਸਾਨੂੰ ਮਿਲੀ ਮੌਕੇ ਤੋਂ ਉਸ ਤੋਂ ਬਾਅਦ ਜਿਹੜੀ ਇਹਦੀ ਡਾਟਰ ਹੈ ਜਿਹੜੀ ਇਸ ਕੇਸ ਦੀ ਮੁਦਈ ਹੈ ਜਸਵਿੰਦਰ ਕੌਰ ਉਸਨੇ ਸ਼ੱਕ ਜ਼ਾਹਿਰ ਕੀਤਾ ਕਿ ਉਸਨੇ ਸ਼ੱਕ ਜ਼ਾਹਿਰ ਕੀਤਾ ਕਿ ਮੁੰਡਾ ਇਹਦੇ ਵਿੱਚ ਕਿਤਨਾ ਕਿਤੇ ਇਨਵੋਲਡ ਹੈ ਕਿਉਂਕਿ ਉਸ ਨੂੰ ਫੈਮਿਲੀ ਹਿਸਟਰੀ ਦਾ ਪਤਾ ਸੀਗਾ ਫਿਰ ਸਾਡੀ ਟੀਮ ਨੇ ਉਹਨੂੰ ਡਿਟੇਨ ਕੀਤਾ ਸਖਤੀ ਨਾਲ ਪੁੱਛਿਆ ਤੇ ਫਿਰ ਸਾਰੀ ਗੱਲ ਸਾਹਮਣੇ ਆਈ ਟੈਕਨੀਕਲੀ ਤੇ ਫੋਰੈਂਸਿਕਲੀ ਵੀ ਸਾਰਾ ਜਿਹੜਾ ਹੈਗਾ ਸਾਰੇ ਕ੍ਰਾਈਮ ਸੀ ਨੂੰ ਇਨਵੈਸਟੀਗੇਟ ਕੀਤਾ ਕੇਸ ਦੇ ਹਾਲਾਤ ਇਨਵੈਸਟੀਗੇਟ ਕੀਤੇ ਜਿੱਤੋਂ ਇਹ ਗੱਲ ਕਲੀਅਰ ਹੋ ਗਈ ਕਿ ਇਹਦੇ ਚ ਤਿੰਨ ਨੇ ਇਹ ਕਿਤੇ ਨਾ ਕੋਈ ਪੁਸ਼ਟੀ ਨਹੀਂ ਗੁੰਰਾਹਿਆ ਕਿ ਇਹ ਪੁਸ਼ਟੀ ਨਾ ਹੋਵੇ ਕਿ ਉਹਦੇ ਸਸਤਾ ਹੋ ਗਿਆ ਉਹ ਫਿਰ ਉਸ ਤਰ੍ਹਾਂ ਦੇ ਸਟਡੀ ਇਮ ਇਨਵੈਸਟੀਗੇਟ ਕਰਦੇ ਤੇ ਜਿਹਨਾਂ ਨੂੰ ਪਿੰਗ ਜਿਹੜਾ ਇਹ આરોપી ਰਵਿੰਦਰ ਸਿੰਘ ਇਹ ਵੀ ਨਸ਼ੇ ਦਾਦੀ ਸੀ ਜੀ ਆ ਇਹ ਵੀ ਨਸ਼ਾ ਪਤਾ ਕਰਦਾ ਸੀ ਤੇ ਨਾਲ ਦੀ ਸਾਸਿ ਕੋਈ ਪੈਸੇ ਨਹੀਂ ਹਜੇ ਤੱਕ ਹਜੇ ਤੱਕ ਕੋਈ ਪੈਸੇ ਦੇ ਲੈਂਦੇ ਦਿਲ ਦੀ ਗੱਲ ਸਾਹਮਣੇ ਨਹੀਂ ਆਈ ਬਾਕੀ ਸਾਡੀ ਪੁਲਿਸ ਨੇ ਇਹਨਾਂ ਦੀ ਡਿਮਾਂਡ ਲਿਖਤੀ ਹੋਈ ਇਨਵੈਸਟੀਗੇਸ਼ਨ ਜਾਰੀ ਹੈ ਕਿਉਂਕਿ ਆਪਸ ਚ ਫਰੈਂਡ ਸੀਗੇ ਮਿੱਤਰ ਸੀਗੇ ਜਿਸ ਕਰਕੇ ਇਹਨਾਂ ਨੇ ਸਾਰੀ ਵਰਦਾਤ ਪੰਜਾਬ ਸਰ ਐਸਨ ਵੀ ਬੇ ਆਪਣੇ ਬੇਟੇ ਦੇ ਸ਼ੱਕ ਦੇ ਦਰ ਕਰਕੇ ਮਾਰਿਆ ਜੀ ਜੀ ਬੀਸਿਕਲੀ ਜਿਹੜਾ ਬੇਟਾ ਸੀਗਾ ਉਹਨੂੰ ਸ਼ੱਕ ਸੀਗਾ ਕਿ ਉਹਦਾ ਜਿਹੜਾ ਫਾਦਰ ਹੈ ਤੇ ਉਹਦੀ ਜਿਹੜੀ ਆਪਸ ਚ ਰਿਲੇਸ਼ਨਸ਼ਿਪ ਹੈ ਤੇ ਉਸਤੇ ਉਹ ਮਾੜੀ ਨਜ਼ਰ ਰੱਖਦਾ ਹੈ ਕਦੇ ਕਦੇ ਇਸ ਚੀਜ਼ ਦੀ ਸ਼ਿਕਾਇਤ ਇਨਫੈਕਟ ਕਦੇ-ਕਦੇ ਇਸ ਚੀਜ਼ ਦੀ ਸ਼ਿਕਾਇਤ ਵੀ ਦੀ ਜਿਹੜੀ ਵਾਈਫ ਹੈ ਉਹ ਉਸਨੇ ਆਪਣੇ ਹਸਬੰਡ ਨੂੰ ਕਿਤਾ ਸੀਗਾ ਮੁੰਡੇ ਨੂੰ ਕਿਤਾ ਸੀਗੀ ਕਿ ਤੁਹਾਡੇ ਫਾਦਰ ਸਾਹਿਬ ਮੇਰੇ ਤੇ ਇਸ ਤਰੀਕੇ ਦੀ ਮਾੜੀ ਨਿਗਾਹ ਰੱਖਦੇ ਆ ਤੇ ਇਹਨਾਂ ਦੀ ਆਪਸ ਵਿੱਚ ਘਰ ਦੇ ਵਿੱਚ ਕਾਫੀ ਕਲੇਸ਼ ਤੇ ਤੂਤੂ ਮੈਂ ਰਹਿੰਦੀ ਸੀ ਜਿਸ ਕਰਕੇ ਉਸਨੇ ساری ਵਾਕਾ ਜੀ ਰਿਮਾਂਡ ਜੀ ਹੈ ਜੀ ਰਿਮਾਂਡ ਜੀ ਹੁਣ 3 ਦਿਨ ਦਾ ਰਿਮਾਂਡ ਹੋ ਰਿਹਾ ਹੈ ਸਾਡੇ ਕੋਲ ਤੇ ਫਿਰ ਜੋ ਵੀ ਇਨਵੈਸਟੀਗੇਸ਼ਨ 90 ਤੱਕ ਸਾਹਮਣੇ ਆਉਣਗੇ ਉਹ ਆਪਜੀ ਨਾਲ ਅਸੀਂ ਵਾਫੇ-ਵੋਫੇ ਸਾਡਾ ਕਰਨਾ। ਕਹ ਦੇਖਿਆ ਜਾ ਸਕਦਾ ਹੈ ਕਿ ਅੱਜ ਦੇ ਖੂਨ ਦੇ ਰਿਸ਼ਤੇ ਵੀ ਪਾਣੀ ਬਣ ਚੁੱਕੇ ਨੇ ਕਿ ਕਿਵੇਂ ਨਿੱਕੀਆਂ-ਮੋਟੀਆਂ ਟਕਰਾਰਾਂ ਜਾਂ ਫਿਰ ਘਰੇਲੂ ਝਗੜੇ ਖੂਨੀ ਰੂਹ ਤਾਰਨ ਕਰਨ ਲੱਗੇ ਨੇ।